ਮੈਂ ਵੀ ਹਟ ਜਾ ਇੱਕ ਮਿੰਟ ਰੁਕ ਜਾ।
ਤੇ ਹਾਂਜੀ, ਅੱਜ ਆਏ ਆ ਜੀ ਲਾਅ ਗੇਟ। ਆਏ ਕਿੱਥੇ ਆ ਜੀ? ਸੈਮ ਸਟੋਰ ਦੇ ਬਿਲਕੁਲ ਸਾਹਮਣੇ ਹੈਗਾ ਜੀ ਇਹ ਬਾਬ ਅਲ ਯਮੀਨ। ਬਹੁਤ ਵਧੀਆ ਰੈਸਟੋਰੈਂਟ ਆ, ਬਹੁਤ ਵਧੀਆ ਫੂਡ ਆ ਇੱਥੇ ਦਾ। ਤੇ ਇੱਥੇ ਆਓ, ਇੱਕ ਵਾਰੀ ਫੂਡ ਜ਼ਰੂਰ ਟੇਸਟ ਕਰੋ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਅੰਦਰ ਚੱਲ ਕੇ ਆਪਾਂ ਇਹਨਾਂ ਦਾ ਜਿਹੜਾ ਹੈਗਾ ਖਾਣਾ ਟੇਸਟ ਕਰਦੇ ਹਾਂ। So thank you so much. ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਇੱਥੇ ਬਾਈ ਹੁਣਾਂ ਦੇ ਕੋਲ, ਜਿਹੜਾ ਇੱਕ ਦੁਬਈ ਰੈਸਟੋਰੈਂਟ ਆ, ਜਿਹੜਾ ਦੁਬਈ ਵਾਂਗੂ ਫੂਡ ਬਣਾਉਂਦੇ ਇੱਥੇ। ਮੇਨ ਚੀਜ਼ ਇਹ ਰੈਸਟੋਰੈਂਟ ਆਇਆ, ਰੈਸਟੋਰੈਂਟ ਮੈਨਿਊ, ਇਹ ਮੈਨਿਊ ਆ ਰੈਸਟੋਰੈਂਟ ਦਾ ਹੈਗਾ ਆ ਬਾਬ ਅਲ ਯਮੀਨ, ਇਹ ਰੈਸਟੋਰੈਂਟ ਦਾ ਨਾਮ ਆ। ਤੇ ਇੱਥੇ ਸਾਨੂੰ ਕਾਫੀ ਦਿਨਾਂ ਤੋਂ ਸਾਨੂੰ ਕਾਲਸ ਬਾਈ ਕਰ ਰਹੇ ਸੀ, ਵੀਡੀਓਜ਼ ਭੇਜ ਰਹੇ ਨੇ, ਬਾਈ ਇੱਥੇ ਦਾ ਖਾਣਾ ਟੇਸਟ ਕਰਕੇ ਦੱਸੋ ਕਿਵੇਂ ਦਾ ਆ, ਕਿਵੇਂ ਦਾ ਨਹੀਂ। ਇੱਥੇ ਪ੍ਰੋਪਰ ਅਰੇਬਿਕ ਸਟਾਈਲ ਦੇ ਨਾਲ ਖਾਣਾ ਬਣਦਾ ਆ। ਤੇ ਹੁਣ ਇੱਥੇ ਨਾ ਵੀਡੀਓ ਬੜੀਆਂ ਵਾਇਰਲ ਸੀ ਇੱਥੇ ਦੀਆਂ, ਤੇ ਅਸੀਂ ਉਹ ਸੋਚਣਾ ਹੈ ਵੀ ਵੀਡੀਓ ਜਿਹੜੀ ਵੀਡੀਓ ਲੋਕਾਂ ਦੀਆਂ ਪਾਉਂਦੇ ਨੇ ਉਹ ਪੇਡ ਸੀ ਜਾਂ ਕਿਵੇਂ ਸੀ, ਕਿ ਵਾਕਈ ਸੱਚ ਆ ਵੀ ਇੱਥੇ ਦਾ ਖਾਣਾ ਜਿਹੜਾ ਲੋਕਾਂ ਤੋਂ ਯੂਨੀਕ ਆ, ਬਾਕੀ ਅਲੱਗ ਜਗ੍ਹਾ ਤੋਂ ਯੂਨੀਕ ਆ। ਇਹ ਤਾਂ ਹੁਣ ਟੇਸਟ ਕਰਕੇ ਗੱਲ ਬਣਨੀ ਆ। ਤੇ ਤਾਂ ਹੀ ਅੱਜ ਇੱਥੇ ਆ ਗਏ ਆ, ਬਿਨਾਂ ਦੱਸੇ, ਬਿਨਾਂ ਕਿਸੇ ਚੀਜ਼ ਤੋਂ ਛਾਪਾ ਮਾਰਿਆ ਇੱਥੇ ਅਸੀਂ। ਹੁਣ ਅਸੀਂ ਇੱਥੇ ਜਿਹੜਾ ਫੂਡ ਆਰਡਰ ਕੀਤਾ ਕਿ ਵੀ ਆਪਣੀ ਪਸੰਦ ਦਾ ਸਾਰੇ ਜਿਹੜੇ ਜਿਹੜੇ ਤੇਰੇ ਮੈਨਿਊ ਹੈਗੇ ਉਹ ਲੈ ਆ ਭਾਈ। ਹੁਣ ਕੱਲੀ ਕੱਲੀ ਚੀਜ਼ ਦਾ ਜਿਹੜਾ ਨਿਰੀਖਣ ਹੋਊਗਾ, ਕੱਲੀ ਕੱਲੀ ਚੀਜ਼ ਦਾ ਪਤਾ ਲੱਗੂਗਾ ਵਾਕਈ ਇਹਦੇ ਵਿੱਚ ਕੁਛ ਦਮ ਸੀ ਕਿ ਨਹੀਂ। ਅੱਛਾ, ਸਭ ਤੋਂ ਵੱਡੀ ਗੱਲ ਮੈਨੂੰ ਇੱਕ ਚੀਜ਼ ਬੜੀ ਪਸੰਦ ਆਈ ਇਹਦਾ, ਆਹ ਦੇਖੋ ਬੈਠਣ ਦੀ ਜਗ੍ਹਾ ਬੜੀ ਵਧੀਆ ਲੱਗੀ ਮੈਨੂੰ। ਇੱਥੇ ਆਹ ਟੇਬਲ ਲੱਗੇ ਹੋਏ ਨੇ, ਇੱਥੇ ਥੱਲੇ ਬੈਠ ਕੇ ਪੈ ਕੇ ਜਿਵੇਂ ਮਰਜ਼ੀ ਤੁਸੀਂ ਜਿੱਦਾਂ ਮਰਜ਼ੀ ਬੈਠੋ। ਬਾਹਰ ਟੇਬਲ ਲੱਗੇ ਹੋਏ ਨੇ, ਚੇਅਰਸ ਲੱਗੀਆਂ, ਤੇ ਆਹ ਸੀਟਿੰਗ ਮੈਨੂੰ ਜ਼ਬਰਦਸਤ ਲੱਗੀ, ਸਭ ਤੋਂ ਵਧੀਆ। ਤੇ ਬਾਕੀ ਹੁਣ ਖਾਣਾ ਕਿਵੇਂ ਦਾ ਹੋ ਸਕਦਾ ਹੋਏਗਾ ਉਹ ਹੁਣ ਤੁਹਾਨੂੰ ਆਪਾਂ ਆ ਲੈਣ ਦਿਓ, ਫਿਰ ਦੱਸਦੇ ਹਾਂ ਕਿਹੜੀ ਕਿਹੜੀ ਚੀਜ਼ ਇੱਥੇ ਖਾਸ ਆ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਤੇ ਹੁਣ ਤੁਸੀਂ ਬਣੇ ਰਹੋ ਸਾਡੇ ਨਾਲ। ਕਰ
ਇਹ ਹੁੰਦਾ ਸ਼ੋਰਮਾ ਭਾਈ।
ਲਓ ਜੀ, ਫਾਈਨਲੀ ਸਾਡੀ ਰੋਟੀ ਆ ਚੁੱਕੀ ਹੈ ਜੀ। ਤੇ ਸਭ ਤੋਂ ਪਹਿਲਾਂ ਸਟਾਰਟ ਅਸੀਂ ਰੋਟੀ ਤੋਂ ਕਰ ਰਹੇ ਹਾਂ। ਤੇ ਤੁਹਾਨੂੰ ਦੂਜੀ ਚੀਜ਼ ਅਸੀਂ ਦਿਖਾ ਦਈਏ, ਇੱਥੇ ਰੋਟੀ ਐਡੀ ਵੱਡੀ ਮਿਲਦੀ ਹੈ ਜੀ। ਇਹਦੇ ਨਾਲ ਆਹ ਚੀਜ਼ ਇੱਕ ਆਈਟਮ ਦੇਖੋ ਤੁਸੀਂ, ਇਹਦੇ ਵਿੱਚ ਜਿਹੜਾ ਸਾਨੂੰ ਤੁਹਾਨੂੰ ਚਿਕਨ ਦੇ ਰਹੇ ਨਾ, ਇਹ ਪੱਥਰ 'ਚ ਦੇ ਰਹੇ ਨੇ, ਇਹ ਪੱਥਰ ਦਾ ਭਾਂਡਾ ਪੂਰਾ ਦਾ ਪੂਰਾ ਇਹ। ਤੇ ਬਈ ਇਹਨੂੰ ਕੀ ਕਹਿੰਦੇ ਆ?
ਸਲਤਾ।
ਸਲਤਾ। ਇਹ ਸਲਤਾ ਆ ਤੇ ਇਹ ਫਾਸਾ, ਇਹ ਮਟਨ ਆ, ਇਹ ਚਿਕਨ ਆ।
ਫਾਸਾ। ਉਹ ਰੋਸ਼ੂਸ਼।
ਇਹਨੂੰ ਕਹਿੰਦੇ ਆ ਰੋਸ਼ੁਸ਼। ਇਹ ਦੁਬਈ ਦੇ ਵਿੱਚ ਬਹੁਤ ਫੇਮਸ ਆ ਇਹ।
ਅਰੇਬਿਕ ਰੋਟੀ।
ਤੇ ਜਿੰਨੀਆਂ ਵੀ ਆਈਟਮ ਨੇ ਇਹ ਸਾਰੀਆਂ ਦੁਬਈ ਦੇ ਵਿੱਚ ਮਿਲਦੀਆਂ ਨੇ, ਇੱਥੇ ਬਹੁਤ ਘੱਟ ਨੇ। ਇਹ ਫਸਟ ਰੈਸਟੋਰੈਂਟ ਆ ਜਿਹੜਾ ਜਲੰਧਰ ਦੇ ਵਿੱਚ ਆ, ਜਿਹੜਾ ਤੁਹਾਨੂੰ ਅਰੇਬੀਅਨ ਸਟਾਈਲ ਜਿਹੜਾ ਤੁਹਾਨੂੰ ਖਾਣਾ ਦਿੰਦਾ। ਤੇ ਹੁਣ ਵਾਰੀ ਆ ਗਈ ਆਪਾਂ ਟੇਸਟ ਕਰਨ ਦੀ, ਕਿਉਂਕਿ ਹਜੇ ਆਪਾਂ ਆਹ ਟੇਸਟ ਕਰਨੇ ਆ, ਹਜੇ ਆਪਾਂ ਰੈਪ ਟੇਸਟ ਕਰਨਾ, ਕਾਫੀ ਕੁਝ ਪਿਆ ਟੇਸਟ ਕਰਨ ਲਈ। ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਆਪਾਂ ਇਹਨੂੰ ਤੋੜਦੇ ਆ। ਬਈ ਸਭ ਤੋਂ ਪਹਿਲਾਂ ਇਹਨਾਂ ਚੋਂ ਕਿਹੜਾ ਟੇਸਟ ਕਰੀਏ?
ਪਹਿਲਾਂ ਚਿਕਨ ਕਰੋ, ਨਹੀਂ ਤਾਂ ਮਟਨ ਦਾ ਨਹੀਂ ਆਉਣਾ।
ਪਹਿਲਾਂ ਚਿਕਨ ਵਾਲਾ ਨਾ,
ਨਹੀਂ ਤਾਂ ਮਟਨ ਦਾ ਫਲੇਵਰ ਨਹੀਂ ਆਉਣਾ।
ਕੀ ਬਾਤ ਹੈ।
ਸਪੂਨ ਲਓ।
ਬਸ ਇਹ ਉਹ ਅਸਲ ਦੇ ਵਿੱਚ ਜਦੋਂ ਪੁੱਛਿਆ ਸੀ ਮੈਂ ਵੀ ਉਹ ਇਹ ਕਹਿੰਦੇ ਸੀ ਵੀ ਇਹਨੂੰ ਇਹਦੇ ਵਿੱਚ ਹੀ ਡਿਪ ਕਰਕੇ ਖਾਧਾ ਜਾਂਦਾ ਆ, ਇਸ ਕਰਕੇ ਆਪਾਂ ਇਹਦੇ ਵਿੱਚ ਡਿਪ ਕਰਕੇ ਖਾ ਰਹੇ ਹਾਂ।
ਇਹ ਇੱਕ ਨਾਨ ਕਮ ਸੇ ਕਮ 4-5 ਬੰਦੇ ਕੇ ਲਈ ਇਨਫ ਹੈ ਨਾ?
ਦੋ ਤਿੰਨ ਬੰਦੇ ਨੇ।
ਇਹ ਇੱਕ ਵੱਡਾ ਨਾਨ ਜਿਹੜਾ 2-3 ਬੰਦਿਆਂ ਵਾਸਤੇ ਬਹੁਤ ਇਨਫ ਆ, ਪੂਰਾ ਬੰਦਾ ਰੱਜ ਕੇ ਰੋਟੀ ਖਾ ਸਕਦਾ ਇੱਥੇ। ਤੇ ਹੁਣ ਵਾਰੀ ਆ ਗਈ ਮਟਨ ਦੀ। ਓਹੋ, ਇਹਦੇ ਵਿੱਚ ਮਟਨ ਵੀ ਲਗਭਗ ਸਾਰਾ ਬੋਨਲੈਸ ਹੁੰਦਾ ਆ। ਆਪਾਂ ਸਿਰਫ ਜਸਟ ਗ੍ਰੇਵੀ ਲਵਾਂਗੇ ਇਹਦੀ। ਸਾਡਾ ਦੂਜਾ ਆ ਚੁੱਕਿਆ ਜੀ ਰੋਲ।
ਉੱਥੇ ਹੀ ਰੱਖ ਦਿਓ।
ਇਹਨੂੰ ਇਹ ਜੀ ਸ਼ੋਰਮਾ ਰੋਲ ਆ ਜੀ ਇਹ। ਬਾਈ, ਇੱਕ ਤੁਹਾਨੂੰ ਸੌਸ ਮੰਗਵਾਈ ਸੀ ਸਪਾਈਸੀ ਵਾਲੀ। ਬਾਈ, ਤੁਹਾਨੂੰ ਰੋਲ ਕਿਵੇਂ ਲੱਗਾ? ਰੋਲ ਵਧੀਆ ਲੱਗਾ ਤੁਹਾਨੂੰ?
ਬਹੁਤ ਵਧੀਆ, ਸਾਰਿਆਂ ਨਾਲੋਂ ਬੈਸਟ ਆਈਟਮ ਹੈ।
ਮਟਨ ਕਿਵੇਂ ਲੱਗਾ?
ਬੜਾ ਸਟਲ ਜਿਹਾ ਫਲੇਵਰ ਹੈ ਬਹੁਤ।
ਯੂਨੀਕ ਜਿਹਾ ਫਲੇਵਰ ਹੈ ਨਾ? ਹਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਟੇਸਟ ਕਰਦੇ ਹਾਂ। ਵਾਕਿਆ ਮੈਂ ਵਿਸ਼ਾਲ ਭਾਈ ਤੋਂ ਸਹਿਮਤ ਹਾਂ, ਕਿਉਂਕਿ ਅਸੀਂ ਖਾਣ ਵਾਲੇ ਹਾਂ ਥੋੜ੍ਹਾ ਜਿਹਾ ਸਪਾਈਸੀਨੈਸ। ਜਿਹੜਾ ਰੋਲ ਆ ਪੂਰਾ ਸਪਾਈਸੀ, ਕਮਾਲ ਦਾ ਫਲੇਵਰ, ਕੱਲੀ ਕੱਲੀ ਚੀਜ਼ ਪਤਾ ਲੱਗਦੀ ਵੀ ਕਿਹੜੀ ਕਿਹੜੀ ਚੀਜ਼ ਆਪਾਂ ਖਾ ਰਹੇ ਹਾਂ। ਤੇ ਇਹ ਸਾਡੇ ਵੱਲੋਂ ਪਾਸ ਆ ਜੀ, ਨਾਨ ਸਾਡੇ ਵੱਲੋਂ ਪਾਸ ਆ ਜੀ। ਭਾਜੀ, ਮਟਨ ਪਾਸ ਆ।
ਓਕੇ,
ਲਓ ਜੀ, ਮਟਨ ਵੀ ਪਾਸ ਆ ਜੀ। ਅੱਛਾ, ਚਿਕਨ ਟੇਸਟ ਕਰੋ ਭਾਜੀ ਇੱਕ ਵਾਰੀ।
ਵਧੀਆ।
ਵਧੀਆ ਵੀ। ਲਓ ਜੀ, ਚਿਕਨ ਵੀ ਨੰਬਰ ਲੈ ਗਿਆ ਜੀ। ਬਾਕੀ ਰਜਤ ਭਾਜੀ ਚੈੱਕ ਕਰਕੇ ਦੱਸਣਗੇ ਹਜੇ ਉਹ ਕਿਵੇਂ ਆ ਕਿਵੇਂ ਨਹੀਂ। ਤੇ ਹੁਣ ਆ ਗਈ ਵਾਰੀ, ਕੀ ਬਾਤ ਹੈ, ਇਹ ਆ ਗਿਆ ਜੀ ਸ਼ੋਰਮਾ। ਇਹ ਸ਼ੋਰਮੇ ਦੀ ਸਾਡੇ ਕੋਲ ਪ੍ਰੋਪਰਲੀ ਪਲੇਟ ਆ ਇਹ।
ਸ਼ੋਰਮਾ ਪਲੇਟ, ਇਹਨੂੰ ਆਈਟਮ ਦਾ ਨਾਮ ਹੀ ਸ਼ੋਰਮਾ ਪਲੇਟ ਹੈ।
ਹਾਂ, ਤੇ ਇਹਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਇੱਕ ਦਿੱਕਤ ਕੀ ਆ, ਉਹ ਬਾਈ ਹੁਣੀ ਕਹਿੰਦੇ ਮਿੱਠਾ ਆਇਆ ਸੀ, ਇਸ ਕਰਕੇ ਅਸੀਂ ਥੋੜ੍ਹੀ ਸਪਾਈਸੀਨੈਸ ਮੰਗਾਈ ਆ। ਤੇ ਹੁਣ ਸਪਾਈਸੀ ਪਾ ਕੇ ਹੁਣ ਖਾਂਦੇ ਇਹਨੂੰ। ਤੇ ਇਹਦੇ ਨਾਲ ਆਉਂਦੀ ਹੈ ਜੀ ਰੁਮਾਲੀ ਰੋਟੀ। ਇਹ ਰੁਮਾਲੀ ਰੋਟੀ ਨਾਲ ਆਉਂਦਾ ਤੇ ਰੁਮਾਲੀ ਰੋਟੀ ਨਾਲ ਇਹਦੀ ਫ੍ਰੀ ਆਉਂਦੀ ਸ਼ੋਰਮੇ ਦੇ ਨਾਲ।
शोरमा वाला हमसे लाने।
भाई, शोरमे का क्या रेट है इसका?
शोरमा 240 क्लासिक है, 280 स्पेशल है।
ये स्पेशल है कि क्लासिक है?
ये स्पेशल है।
ये स्पेशल है, इसका रेट जो है 280 रुपये है।
नहीं नहीं, क्लासिक तो वो वो क्लासिक प्लेट है भाई।
क्लासिक।
ਅੱਛਾ, ਚਲੋ ਕੋਈ ਨਹੀਂ, ਅਸੀਂ ਖਾਲੀ ਸਪੈਸ਼ਲ ਹੀ ਆਉਣਾ
हाँ,
ਬਾਈ। ਸਾਡੇ ਲਈ ਇਹ ਸਪੈਸ਼ਲ ਹੀ ਹੈ ਕਿਉਂਕਿ ਸਾਨੂੰ ਟੇਸਟੀ ਲੱਗਾ। ਜਦੋਂ ਚੀਜ਼ ਟੇਸਟੀ ਲੱਗੀ ਹੋਵੇ ਉਹ ਸਪੈਸ਼ਲ ਹੀ ਹੁੰਦੀ ਹੈ ਬਾਈ।
सही है।
ਤੇ ਹੁਣ ਵਾਰੀ ਹੈ ਜੀ ਇਹਨਾਂ ਦੇ ਸ਼ੋਰਮੇ ਨੂੰ ਟੇਸਟ ਕਰਨ ਦੀ।
ਕਿਆ ਬਾਤ ਹੈ ਭਾਜੀ। ਐਂਡ ਮੇਰੇ ਵੱਲੋਂ ਉਹ ਵੀ ਪਾਸ ਹੈ ਜੀ। ਟੋਟਲੀ ਨੰਬਰ ਦੇਵਾਂਗੇ ਤੁਹਾਨੂੰ ਪੂਰੀ ਵੀਡੀਓ ਦੇ ਐਂਡ ਤੇ ਵੀ ਕਿੰਨੇ ਦੇ ਵਿੱਚੋਂ ਕਿੰਨੇ ਨੰਬਰ ਇਹਨਾਂ ਨੂੰ ਆਪਾਂ ਪੂਰੇ ਰੈਸਟੋਰੈਂਟ ਨੂੰ ਦੇ ਕੇ ਜਾਂਦੇ ਹਾਂ।
ਇਹਦਾ ਇੱਕ ਇਹਦਾ ਵਿਊ ਵੀ ਦੇ ਦਿਓ ਥੋੜਾ ਸਾ ਪਿਆ।
ਤੇ ਇਹ ਸਾਡੇ ਖਾਣੇ ਨੇ ਪਿਆ ਜੀ, ਜਿਹੜੇ ਅਸੀਂ ਕੁਛ ਟਰਾਈ ਕਰ ਚੁੱਕੇ ਹਾਂ, ਕੁਛ ਰਹਿ ਗਏ ਆ। ਅਸਲ ਦੇ ਵਿੱਚ ਤੁਹਾਨੂੰ ਮੈਂ ਇਹ ਦੱਸ ਦਈਏ ਗਲਤੀ ਕੀ ਹੋ ਗਈ ਸੀ, ਵੀਡੀਓ ਅਸੀਂ ਲਗਭਗ ਹਾਫ ਬਣਾ ਚੁੱਕੇ ਸੀਗੇ, ਸਾਡਾ ਮਾਈਕ ਲਾਉਣਾ ਸਾਨੂੰ ਚੇਤਾ ਭੁੱਲ ਗਿਆ, ਜਿਹਦੇ ਕਰਕੇ ਸਾਨੂੰ ਦੁਬਾਰਾ ਤੋਂ ਕੁਛ ਵੀਡੀਓ ਦੁਬਾਰਾ ਸ਼ੂਟ ਕਰਨੀਆਂ ਪਈਆਂ। ਸੌਰੀ, ਕਿਉਂਕਿ ਕੋਈ ਵੀ ਗੱਲ ਆ ਜੈਨੂਅਨ ਹੋਣੀ ਚਾਹੀਦੀ ਹੈ। ਅੱਛਾ, ਇਸ ਜਗ੍ਹਾ ਤੇ ਅਸੀਂ ਆਉਣ ਲਈ ਨਾ, ਇਹ ਲਾਅ ਗੇਟ ਆ, ਜਲੰਧਰ ਯੂਨੀਵਰਸਿਟੀ ਜਿਹੜੀ ਲਵਲੀ ਯੂਨੀਵਰਸਿਟੀ ਦੇ ਬਿਲਕੁਲ ਅੰਦਰਲੇ ਪਾਸੇ ਉੱਥੇ ਰੈਸਟੋਰੈਂਟ ਆ ਇਹ। ਇਹ ਸਾਡਾ ਚਿਕਨ ਜ਼ੁਰਬਿਆਨ ਆ। ਤੇ ਭਾਈ ਤਾਂ ਰੱਖੀ, ਇੱਥੇ ਰੱਖੀ ਉਹਨਾਂ ਨੂੰ। ਤੁਸੀਂ ਨਾਲ ਨਾਲ ਸ਼ਾਰਟ ਦੇਖ ਲਿਓ ਜਿਹੜੇ ਪਹਿਲੇ ਅਸੀਂ ਟੇਸਟ ਕਰ ਚੁੱਕੇ ਆ, ਕਿਉਂਕਿ ਮੇਨ ਚੀਜ਼ ਅਸੀਂ ਇਹ ਤੁਹਾਨੂੰ ਕਲੀਅਰ ਦਿਖਾਉਣ ਵਾਸਤੇ ਆ ਵੀ ਕਿਉਂਕਿ ਇਹਦਾ ਚਿਕਨ ਜਿਹੜਾ ਸੀਗਾ, ਚਿਕਨ ਇਹਦਾ ਥੋੜ੍ਹਾ ਜਿਹਾ ਸਪਾਈਸੀ ਘੱਟ ਸੀ, ਕਿਉਂਕਿ ਨਾਲ ਨਾਲ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਤੁਸੀਂ ਉਹ 'ਚ ਆਡੀਓ ਨਹੀਂ ਸੀ, ਇਸ ਕਰਕੇ ਅਸੀਂ ਤੁਹਾਨੂੰ ਵੀਡੀਓ ਨਾਲ ਲਾਤੀ ਹੈ ਟੇਸਟ ਦੀ। ਟੇਸਟ ਕਮਾਲ ਦਾ ਸੀ, ਬਹੁਤ ਵਧੀਆ ਸੀਗਾ, ਕਹਿਣ ਦੀ ਗੱਲ ਨਹੀਂ। ਮਤਲਬ ਇੱਕ ਯੂਨੀਕ ਨਵੇਂ ਫਲੇਵਰ ਦੇ ਇੱਥੇ ਜਲੰਧਰ ਦੇ ਵਿੱਚ ਆਪਾਂ ਟਰਾਈ ਕੀਤਾ ਆ, ਸਾਨੂੰ ਵਧੀਆ ਲੱਗਾ ਜੀ। ਤੇ ਹੁਣ ਵਾਰੀ ਬਾਈ ਪਲੀਜ਼ ਇੱਧਰੋਂ ਪਲੇਟ ਪਾਸ ਕਰਿਓ। ਤੇ ਇਹਨੂੰ ਕੀ ਕਹਿੰਦੇ ਆ?
ਚਿਕਨ ਅਲਫਾਹਮ।
ਤੇ ਇਹ ਹੈ ਜੀ ਚਿਕਨ ਅਲਫਾਮ। ਆ ਤੁਸੀਂ ਦੇਖ ਸਕਦੇ ਹੋ ਅਲਫਾਮ ਦਾ ਪਤਾ ਨਹੀਂ ਆ ਕਿੱਧਰ ਗਿਆ ਹੋਇਆ, ਖਾਧਾ ਗਿਆ ਸਾਰਾ ਹੀ, ਕਿਉਂਕਿ ਗਲਤੀ ਸਾਡੀ ਸੀਗੀ। ਤੇ ਇਸ ਕਰਕੇ ਇਹਦਾ ਜਿਹੜਾ ਚਿਕਨ ਸੀਗਾ ਇਹ ਫਲੇਵਰ, ਹੁਣ ਬਈ ਪਿੱਛੋਂ ਹੱਸੋ ਨਾ ਯਾਰ ਹੁਣ ਤੁਸੀਂ। ਤੇ ਰਜਤ ਭਾਈ ਨੇ ਮੈਨੂੰ ਯਾਦ ਕਰਾਇਆ ਵੀ ਭਾਈ ਆਪਣਾ ਮਾਈਕ ਬੰਦ। ਤੇ ਇਹਦਾ ਗੱਲ ਮੈਨੂੰ ਉਹ ਯਾਦ ਆ ਗਈ, ਵੀਰ ਜੀ ਤੁਹਾਡਾ ਪਜਾਮਾ ਫਟਿਆ, ਹੁਣ ਵੀਰ ਜੀ ਤੁਹਾਡਾ ਮਾਈਕ ਬੰਦ ਆ। ਇਹਦਾ ਜਿਹੜਾ ਰਾਈਸ ਦਾ ਫਲੇਵਰ ਆ, ਰਾਈਸ ਥੋੜ੍ਹੇ ਜਿਹੇ ਇਹਦੇ ਫਿੱਕੇ ਨੇ ਤੇ ਇਹਦਾ ਚਿਕਨ ਜਿਹੜਾ ਹੈਗਾ ਉਹ ਸਪਾਈਸੀ ਆ। ਤੇ ਇਹਦੇ ਨਾਲੋਂ ਇਹਦੇ ਰਾਈਸ ਜਿਹੜੇ ਸਪਾਈਸੀ ਸੀਗੇ, ਇਹਦਾ ਚਿਕਨ ਜਿਹੜਾ ਥੋੜ੍ਹਾ ਜਿਹਾ ਫਿੱਕਾ ਸੀਗਾ, ਪਰ ਫਲੇਵਰ ਯੂਨੀਕ ਸੀ, ਡਿਫਰੈਂਟ ਸੀਗੇ। ਸਭ ਤੋਂ ਵਧੀਆ ਮੈਨੂੰ ਵਧੀਆ ਲੱਗੇ, ਵਿਸ਼ਾਲ ਭਾਈ ਨੂੰ ਵਧੀਆ ਲੱਗੇ ਆ। ਤੇ ਰਜਤ ਭਾਈ ਨੂੰ ਹਜੇ ਆਪਾਂ ਐਂਡ ਤੇ ਪੁੱਛਣਾ ਜਾ ਕੇ ਵੀ ਕਿਵੇਂ ਦਾ ਲੱਗਿਆ ਕਿਵੇਂ ਦਾ ਨਹੀਂ, ਕਿਉਂਕਿ ਗੱਲ ਅਸੀਂ ਰਜਤ ਭਾਈ ਹੁਣੀ ਇੱਕ ਐਸੀ ਰਾਈਡ ਕਰਕੇ ਆਏ ਆ ਇੰਡੀਅਨ ਫੋਰਸ ਦੇ ਨਾਲ ਵੀ ਮਤਲਬ ਕਹਿ ਲਈਏ ਵੀ ਬਾਈ ਨੇ ਨਾ ਸਾਡੀ ਜਿਹੜੀ ਬਾਈਕ ਰਾਈਡਿੰਗ ਦਾ ਇੱਕ ਨਾਂ ਉੱਚਾ ਕਰਕੇ ਆਏ ਨੇ। ਐਸੀ ਐਸੀ ਜਗ੍ਹਾ ਤੇ ਬਾਈ ਰਾਈਡ ਕਰਕੇ ਆਏ ਨੇ ਵੀ ਛੱਡ ਗੱਲਾਂ ਦਿਓ, ਕਿਉਂਕਿ ਉਹ ਥੋੜ੍ਹਾ ਜਿਹਾ ਕਹਿ ਲਈਏ ਵੀ ਇੱਕ ਫੌਜ ਦੇ ਵੱਲੋਂ ਇੱਕ ਪਾਬੰਦੀਆਂ ਨੇ, ਉਹ ਵੀਡੀਓ ਨਹੀਂ ਦਿਖਾ ਸਕਦੇ ਅਸੀਂ ਉਹ, ਕਿਉਂਕਿ ਇੱਕ ਜਿੱਥੇ ਰਹਿਣਾ ਸੀ ਕੈਂਪਾਂ ਦੇ ਵਿੱਚ ਉਹ ਚੀਜ਼, ਇਸ ਕਰਕੇ ਥੋੜ੍ਹੀ ਜਿਹੀ ਅਸੀਂ ਰਿਵੀਲ ਨਹੀਂ ਕੀਤੀ। ਬਟ ਬਾਈ ਹੁਣਾਂ ਨੂੰ ਵਧਾਈਆਂ ਵੀ ਬਾਈ ਐਡਾ ਵੱਡਾ ਜਿਹੜੀ ਬਾਈਕ ਰਾਈਡਿੰਗ ਕਮਿਊਨਿਟੀ ਨੂੰ ਇੰਨਾ ਚੰਗਾ ਮੈਸੇਜ ਦਿੱਤਾ, ਐਡੇ ਵੱਡੀ ਰਾਈਡ ਕਰਕੇ ਆਏ ਨੇ ਬਾਈ, thank you so much. ਤੇ ਅਸੀਂ ਰਜਤ ਭਾਈ ਨੂੰ ਐਵੇਂ ਪ੍ਰਮੋਟ ਕਰਦੇ ਰਹਿਣਾ ਤੇ ਟਿਕਟਾਂ ਬਣਵਾਉਣ ਵਾਸਤੇ ਰਜਤ ਭਾਈ ਨੂੰ ਪ੍ਰਮੋਟ ਗੱਲ ਕਰਿਆ ਕਰੋ ਜੇਕਰ ਸਸਤੀ ਟਿਕਟ ਚਾਹੀਦੀ ਹੋਵੇ, ਨਾਲ ਨਾਲ ਅਸੀਂ ਪ੍ਰਮੋਟ ਵੀ ਕਰੀਏ ਆਪਣੇ ਕੰਮ ਨੂੰ ਲੈ ਕੇ।
ਮੈਨੂ ਦੇ।
ਤੇ ਲਓ ਜੀ, ਆਹ ਤੁਹਾਨੂੰ ਦਿਖਾ ਦਈਏ ਅਸੀਂ, ਆਹ ਸਾਡੀਆਂ ਪਲੇਟਸ ਕੁਛ ਖਾ ਪੀ ਕੇ ਅਸੀਂ ਵਿਹਲੇ ਕੀਤੇ ਹੋਈਆਂ ਨੇ। ਤੇ ਰਜਤ ਭਾਈ ਆਪਣੇ ਵਿਸ਼ਾਲ ਭਾਈ ਲੱਗਿਆ ਜੀ ਮਿੱਠਾ ਆਰਡਰ ਕਰਨ। ਹਾਂਜੀ ਵਿਸ਼ਾਲ, ਆਪਣੇ ਰਜਤ ਭਾਜੀ ਕਿਵੇਂ ਲੱਗਾ?
ਟੇਸਟੀ, ਸਾਰਾ ਕੁਝ ਵਧੀਆ, ਡਿਫਰੈਂਟ।
ਡਿਫਰੈਂਟ ਆ ਨਾ?
एक काम करना है, प्लेट लेके आना है।
ਅੱਛਾ, ਕਿੰਨੇ ਨੰਬਰ ਦੇਂਗਾ ਇਹਨੂੰ?
डिस्पॉस के
हाँ,
ਪ੍ਰੈਜੈਂਟੇਸ਼ਨ ਤੇ ਫੂਡ ਸਾਰਾ ਕੁਝ ਮਿਲਾ ਕੇ 8 ਨੰਬਰ 10 ਤੋਂ।
10 ਦੇ ਵਿੱਚੋਂ 8 ਨੰਬਰ, ਮਤਲਬ ਪਾਸ ਆ,
8 ਨੰਬਰ ਪਾਸ ਹੈ ਜੀ, ਬਿਲਕੁਲ ਪਾਸ ਹੈ।
ये अनिका
80% ਨੰਬਰ ਆ ਗਿਆ।
खजूर वगैरह
ਆ ਗਏ, ਆ ਗਏ।
ਕਿਆ ਬਾਤ ਹੈ ਭਾਜੀ।
मिक्स होके ब्रेड के साथ बनता है, मीठे में रहता है ये भी।
महासूब,
ਇਹ ਮਹਾਸੂ, ਇਹ ਪਤਾ ਨਹੀਂ ਕੀ ਹੈਗਾ,
महासूब, महासूब, MAHSUB, मासूब।
मासूब।
ਮਾਸੂਪ। ਕਿਆ ਬਾਤ ਹੈ ਭਾਈ। ਇਹਦੇ ਇੱਕ ਤਾਂ ਰੰਗ ਬਰੰਗੇ ਨਾਂ ਬੜੇ ਔਖੇ ਆ। ਤੁਸੀਂ ਇੱਥੇ ਆ ਕੇ ਕਹਿ ਦਿਓ ਵੀ ਜਿਹੜਾ ਤੂੰ ਭਾਈ ਆਪਣਾ ਤੁਹਾਡਾ ਫੇਵਰਟ ਆ ਉਹ ਮਿੱਠਾ ਭੇਜ ਦੇ, ਇਹ ਵੀ ਇਹਦੇ ਨਾਂ ਲੈਣੇ ਬੜੇ ਔਖੇ ਨੇ। ਤੇ ਹੁਣ ਕਰੀਏ ਆਪਾਂ ਟੇਸਟ। ਤੇ ਰਜਤ ਭਾਜੀ ਪਲੀਜ਼।
ਲਿਓ, ਕੈਮਰਾਮੈਨ ਬਣਾ ਮੈਂ।
ਹਾਂ, ਤੇ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਇਹ ਆ ਜੀ ਸਪੈਸ਼ਲ ਮਿੱਠੇ ਇਹਨਾਂ ਦੇ। ਚੈੱਕ ਕਰੋ ਪਹਿਲਾਂ ਤੁਸੀਂ, ਚੈੱਕ ਕਰੋ ਜਰਾ, ਆਈਟਮ ਚੈੱਕ ਕਰੋ ਤੁਸੀਂ ਕਿਵੇਂ ਜ਼ਬਰਦਸਤ ਨੇ।
ਮਿੱਠੇ
ਤੇ ਬਾਈ ਹੁਣੀ ਕਹਿ ਰਹੇ ਅਲਾਦੀਨ ਦੇ ਚਿਰਾਗ, ਇਹ ਚੋਂ ਅਲਾਦੀਨ ਦਾ ਚਿਰਾਗ ਤਾਂ ਨਹੀਂ ਨਿਕਲਣਾ, ਚ ਕੁਝ ਹੋਰ ਨਿਕਲਣਾ।
ਜਿੰਨ ਨਿਕਲਣਾ ਭਾਈ
ਇਹ ਜਿੰਨ ਨਹੀਂ ਨਿਕਲਣਾ, ਚ ਕੁਝ ਹੋਰ ਹੀ ਨਿਕਲੂ।
ਮਿੱਠੀਆਂ।
ਸਭ ਤੋਂ ਪਹਿਲਾਂ ਆਪਾਂ ਟੇਸਟ ਕਰਦੇ ਹਾਂ ਇਹਦਾ ਮੈਂ ਸੂਪ।
ਮਹਿਸੂਬ, ਮਹਿਸੂਬ,
ਇੱਕ ਵਾਰੀ ਅਸੀਂ ਸਪੀਤੀ ਦੇ ਵਿੱਚ ਕੜਾਹ ਬਣਵਾਇਆ ਸੀ ਬੰਦੇ ਕੋਲੋਂ, ਪਰ ਉਹਦੇ ਨਾਲੋਂ ਤਾਂ ਬੈਸਟ ਬਣਾਓ ਭਾਜੀ।
ਮਸੂਬ,
ਜ਼ਬਰਦਸਤ ਆ ਰਿਹਾ ਨਾ ਭਾਜੀ, ਬਹੁਤ ਵਧੀਆ
और कुछ सेवा करें?
ਯਾਰ। ਸੱਚੀ ਭਈਆ ਕਿਆ ਆਈਟਮ ਬਣਾਤੀ ਯਾਰ। ਆਹ ਤਾਂ ਇੱਥੇ ਪੰਜਾਬ ਦੇ ਵਿੱਚ ਇਹ ਜਿਹੜੇ ਨਾ ਕੇਕ ਕੂਕ ਜਿਹੜੇ ਬਣਾਉਂਦੇ ਨੇ, ਪਤਾ ਨਹੀਂ ਕਿੱਦਾਂ ਦੇ ਹੁੰਦੇ, ਉਹਦੇ ਨਾਲੋਂ ਤਾਂ ਬਹੁਤ ਜ਼ਬਰਦਸਤ ਚੀਜ਼ ਹੈ ਇਹ,
ਹੈਲਦੀ।
ਨਾਲ ਹੈਲਦੀ ਵੀ ਹੈ ਨਾਲ ਇਹ। ਭਾਈ ਕਿੰਨੇ ਨੰਬਰ? 10 ਤੋਂ 10।
10 10 ਦੇ ਤੇ ਜੀ।
ਅੱਛਾ ਜੀ।
ਭਾਜੀ ਆਹ ਆਈਟਮ 10 ਤੋਂ 10 ਨੰਬਰ ਹੈ ਜੀ ਇਸ ਆਈਟਮ ਦੇ। ਇਹਨੂੰ ਕਹਿੰਦੇ ਮਾਸੂਬ। ਲਓ ਜੀ, ਇਹ ਆ ਗਿਆ ਜੀ ਕਨੂਫਾ। ਕਿਆ ਬਾਤ ਹੈ। ਤੇ ਨਾਲ ਇਹਦੇ ਵਿੱਚ ਦਿੱਤਾ ਇਹਨਾਂ ਨੇ ਸਿਰਪ ਤੁਹਾਨੂੰ ਪਿੱਤਲ ਦੇ ਭਾਂਡੇ 'ਚ।
ਪਾ ਕੇ ਦੇਖੀ ਸਿਰਫ।
ਭਾਈ ਪਾਓ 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 ਮਹਾਰਾਜ।
ਇਹ ਕਹਿੰਦਾ ਇਹਨੂੰ ਖਾ ਕੇ ਪਾ ਦੇ।
ਹਾਂ
ਥੋੜਾ ਸਿਰਫ।
ਬਸ ਥੋੜਾ ਭਾਈ ਪਤਾ ਲੱਗ ਜਾ ਆਪਾਂ ਨੂੰ। ਕਿਆ ਬਾਤ ਹੈ। ਤੇ ਹੁਣ ਇਹਨੂੰ ਕਰਦੇ ਆ ਟੇਸਟ। ਇਹ ਹੈਗਾ ਆ ਅਰੇਬੀਅਨ ਦਾ ਮਿੱਠਾ।
मासूब।
ਤੇ ਹੁਣ ਵਾਰੀ ਆ ਗਈ ਇਹਦੀ। ਇਹਦੇ ਉੱਤੇ ਪਤਾ ਨਹੀਂ ਆ ਕੀ ਕੀ ਭਈਆ, ਇਹ ਕੀ ਡਾਲਾ ਇਸਕੇ ਉੱਪਰ?
ਪਿਸਤਾ, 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 ਪਿਸਤਾ।
वो पिस्ता है।
ਪਿਸਤਾ।
ਇਹ ਕੋਕੋਨਟ ਹੈ, ਉਹ ਪਿਸਤਾ ਹੈ।
ਯਾਰ ਬੜਾ ਇਹ ਦੂਜਾ ਨਾ ਕਰੰਚੀ ਜਿਹਾ ਇਹ।
नहीं।
ਸੇਮੀਆਂ ਨੂੰ ਫਰਾਈ ਕਰ ਲਈਏ, ਉਹਦਾ ਬਣਾਇਆ ਹੋਇਆ ਇਹ। ਕਰੰਚੀਨੈਸ ਬਹੁਤ ਵਧੀਆ, ਮਿਠਾਸ ਬਹੁਤ ਵਧੀਆ। ਬਾਕੀ ਭਾਜੀ
ਮੇਰੇ ਬਣਾ।
ਚੈੱਕ ਕਰਨਗੇ। ਤੇ ਇਹਦੇ ਉੱਤੇ ਹੁਣ ਜਿਹੜਾ ਆਹ ਕਨਾਫਾ ਪਿਆ ਨਾ, ਇਹਦੇ ਉੱਤੇ ਇੱਦਾਂ ਥੋੜ੍ਹਾ ਜਿਹਾ ਸਿਰਪ ਪਾਇਆ ਜਾਊਗਾ ਭਾਜੀ। ਕਿਤੇ ਆ ਜਾ ਹੁਣ।
ਜ਼ਿਆਦਾ ਹੈ ਨਾ।
और डालना है पाजी, चारों तरफ से घुमा।
ਉਹ ਡਾਲੇ।
हाँ डालो थोड़ा और, थोड़ा और, बस। अब टेस्ट।
ਹਾਂ, ਤਾਈਓ ਮੈਂ ਕਿਹਾ ਹੋਰ ਪਾਉਣਾ ਇੱਥੇ।
ਇਹਦੇ ਅੰਦਰ ਚਾਕਲੇਟ ਆ।
ਤੇ ਹੁਣ ਤੁਸੀਂ ਇਹਨੂੰ ਦੇਖਦੇ ਆ। ਓਏ ਹੋਏ ਹੋਏ, ਕਿਆ ਬਾਤ ਹੈ ਯਾਰ, ਸਿਰਾ ਭਾਜੀ। ਭਾਜੀ ਇੱਧਰ ਥੋੜਾ ਰੱਖੋ ਧਿਆਨ, ਖਾਣ ਦੇ ਘੱਟ ਰੱਖੋ।
ਸਿਰਾ ਸਿਰਾ ਕਹੀ ਜਾਓਗੇ ਤਾਂ ਖਾਵਾਂਗੇ ਹੀ।
ਲਿਆਓ ਭਾਜੀ,
ये सेवैयाँ
ਅੱਛਾ, ਇਹ
ਤੁਹਾਨੂੰ ਦਿਖਾ ਦਈਏ
नहीं है,
ਸੇਵੀਆਂ ਹੈ।
ਹੈ।
ये सेवैयाँ नहीं है, ये यमन से थोड़ा बड़े बड़े आते तो इसे कट करके बनाया जाता है।
ਇਹ ਅੱਛਾ, ਇਹ ਸੇਵੀਆਂ ਨਹੀਂ।
ये सेवैयाँ नहीं है,
ਭਾਜੀ ਕਿਵੇਂ ਲੱਗਾ?
ये भी यमन से ही आता है।
ਬਹੁਤ ਵਧੀਆ ਭਾਈ।
ਨੰਬਰ ਕਿੰਨੇ
ਆਹਾ ਹਾ,
10 ਤੋਂ 10 ਹੈ ਭਾਈ।
ਭਾਜੀ? ਕਿਵੇਂ
ਵਾਹ ਵਾਹ, ਮਜ਼ਾ ਆ ਗਿਆ।
ਸਵਾਦ ਆ ਨਾ? ਮਤਲਬ ਐਂਡ ਜਿਹੜਾ ਆਪਾਂ ਖਾਣਾ ਖਾ ਕੇ ਹਟੇ ਨਾ, ਉਹਦਾ ਜਿਹੜਾ ਇਸ ਤੋਂ ਵਧੀਆ ਐਂਡ ਹੋ ਨਹੀਂ ਸਕਦਾ ਕੋਈ ਵੀ। क्या बात है यार, ਸਿਰਾ ਹੀ भाई। इस आइटम का रेट क्या क्या है?
इसका कुनाफे का है हमारे यहाँ 250 और मासूब का है 180।
ਇਹ ਆਹ ਵਾਲੀ ਜਿਹੜੀ ਹੈਗੀ ਆ, ਇਹ 180 ਰੁਪਏ ਦੀ ਆ। ਆਹ ਹੈਗੀ ਆ 240, ਮਤਲਬ 240 ਰੁਪਏ ਦੀ ਇੱਕ ਆਈਟਮ ਆ।
250, 250।
250, 250 ਰੁਪਏ ਦੀ ਇੱਕ ਆਈਟਮ ਆ ਭਾਜੀ, ਕਮਾਲ। ਇੱਕ ਵਾਰੀ ਤੁਸੀਂ ਜਦੋਂ ਇੱਥੇ ਆ ਕੇ ਖਾ ਲਿਆ ਨਾ ਭਾਜੀ, ਤੁਸੀਂ ਕਹੋਗੇ ਵੀ ਐਂਡ ਆ ਭਾਈ। ਭਾਈ ਓਕੇ ਨਾ? ਅਸੀਂ ਹੋਰ ਚੀਜ਼ ਲਈ ਬੇਸ਼ੱਕ ਇੱਥੇ ਆਈਏ ਨਾ ਆਈਏ, ਇਹਦੇ ਵਾਸਤੇ ਜ਼ਰੂਰ ਆਵਾਂਗੇ। ਕਿਉਂ ਭਾਜੀ, ਪੱਕੀ ਗੱਲ ਨਾ?
ਬਿਲਕੁਲ ਭਾਈ।
ਖਾਣਾ ਖਾ ਕੇ ਮਿੱਠਾ ਖਾਣ ਤਾਂ ਇੱਥੇ ਆਉਣਾ ਬਣਦਾ।
ਬਿਲਕੁਲ। ਤੇ ਬਹੁਤ ਜ਼ਬਰਦਸਤ ਯਾਰ, ਬਹੁਤ ਜ਼ਬਰਦਸਤ। ਫਾਈਨਲੀ ਸਾਡੇ ਕੋਲ ਜਿਹੜਾ ਕਨਾਫਾ ਦਾ ਸਿਰਪ ਸਾਡੇ ਕੋਲ ਬਚ ਗਿਆ, ਬਾਕੀ ਅਸੀਂ ਚੀਜ਼ਾਂ ਕਰਾ ਲਈਆਂ ਪੈਕ। ਤੇ ਜੇ ਹੁਣ ਤੁਸੀਂ ਵੀ ਇੱਥੇ ਆਉਣਾ ਤੇ ਇੱਥੇ ਆ ਕੇ ਤੁਸੀਂ ਕਨਾਫਾ ਤੇ ਮਸੂਬ ਜਦੋਂ ਤੁਸੀਂ ਟੇਸਟ ਕਰੋਗੇ ਨਾ ਭਾਜੀ, ਤੁਸੀਂ ਵਾਕਈ ਕਹੋਗੇ ਵੀ ਕਿ ਵਾਹ, ਕੀ ਬਾਤ ਹੈ। ਤੇ ਬਸ ਤੁਸੀਂ ਆਉਣਾ ਕਿੱਥੇ ਆ? Law Gate University, Lovely University ਦੇ ਬਿਲਕੁਲ ਲਾਅ ਗੇਟ ਜਿਹੜਾ ਬਹੁਤ ਮਸ਼ਹੂਰ ਆ, ਉੱਥੇ ਆ ਕੇ ਤੁਸੀਂ ਜਦੋਂ ਬਾਈ ਹੁਣਾਂ ਦੇ ਕੋਲ ਆਉਂਗੇ, ਉੱਥੇ ਹੈਗਾ ਜੀ ਬਾਬ ਅਲ ਯਮੀਨ ਰੈਸਟੋਰੈਂਟ ਆ। ਕਮਾਲ ਦਾ ਫੂਡ ਆ, ਕਮਾਲ ਦਾ ਐਮਬੀਐਂਸ ਆ, ਇੱਕ ਵਾਰੀ ਟਰਾਈ ਕਰਨਾ ਤਾਂ ਬਣਦਾ ਬਈ। ਸੋ ਤੁਸੀਂ ਹੁਣ ਕਰਨਾ ਕੀ ਹੈ? ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ, ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇੱਥੇ ਦਾ ਫੂਡ ਆ ਕੇ ਕਿਵੇਂ ਦਾ ਲੱਗਾ, ਤੇ ਬਾਕੀ ਕਮੈਂਟ ਦੱਸਿਓ ਤੁਹਾਡੇ ਲਾਗੇ ਬੰਨੇ ਕਿਹੜਾ ਬੈਸਟ ਫੂਡ ਬਣਾ ਰਿਹਾ। Thank you so much.